ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਿਆਂ ਵਿਰੁੱਧ, ਉਹਦੇ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇਹਦੇ 'ਚ ਇੱਕ ਨਾਰਕੋ ਆਰਮਸ ਮੋਡਿਊਲ ਤੇ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ ਚ ਪੰਜ ਸੋਫਿਸਟੀਕੇਟਡ ਵੈਪਨ ਨੇ, ਜਿਹਦੇ ਚ ਤਿੰਨ ਗਲੌਕ ਨੇ ਨੌਂ ਐਮਐਮ ਦੇ, ਦੋ ਚਾਈਨੀਜ਼ ਮੇਡ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਪਿਸਟਲ ਨੇ ਤੇ ਨਾਲ ਕਾਰਟ੍ਰਿਜਸ ਨੇ। ਇੱਕ ਕਿਲੋ ਪੰਦਰਾਂ ਗ੍ਰਾਮ ਹੀਰੋਇਨ ਹੈ ਔਰ ਨੌਂ ਲੱਖ ਸੱਤਰ ਹਜ਼ਾਰ ਡਰੱਗ ਮਨੀ, ਜਿਹੜੀ ਹਵਾਲਾ ਮਨੀ ਹੈ, ਉਹ ਰਿਕਵਰ ਕੀਤੀ ਗਈ ਹੈ। ਇਹਦੇ ਟੋਟਲ ਦੋਨੋਂ ਕੇਸਾਂ 'ਚ ਮਿਲਾ ਕੇ ਨੌਂ ਬੰਦੇ ਗ੍ਰਿਫਤਾਰ ਹੋਏ ਨੇ। ਜਿਹੜਾ ਨਾਰਕੋ ਆਰਮਸ ਦਾ ਜਿਹੜਾ ਨੈਟਵਰਕ ਹੈ, ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ। ਇਹ ਮਲੇਸ਼ੀਆ ਤੋਂ ਆ ਕੇ ਇੱਥੇ ਇੰਡੀਆ ਦੇ ਵਿੱਚ ਜਦੋਂ ਵਾਪਸ ਆਏ, ਇਹਨਾਂ ਦੇ ਜਿਹੜੇ ਹੈਂਡਲਰਸ ਨੇ ਦੋਨੋਂ, ਉਹ ਮਲੇਸ਼ੀਆ ਤੇ ਪਾਕਿਸਤਾਨ ਨੇ। ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇੱਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਉਣੀ ਵੀ ਸੀ ਤੇ ਜੋ ਲੱਗਦਾ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਕੋਈ ਅਹ, ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ, ਕਿਉਂਕਿ ਪੰਜੋਂ ਹੀ ਬੜੇ ਸੋਫਿਸਟੀਕੇਟਡ ਵੈਪਨ ਨੇ। ਔਰ ਇਹਦੇ ਜਸਪ੍ਰੀਤ ਅਹ, ਚੌਹਾਨ ਹੈ ਏਲੀਅਸ ਕਾਲੂ। ਇਹ ਜੇ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਮਾਲਵਾ ਰੀਜਨ ਦਾ ਹੋ ਗਿਆ। ਛੱਬੀ ਸਾਲ ਦਾ ਹੈਗਾ, ਅਨਐਮਪਲੋਇਡ ਹੈ। ਹਰਪ੍ਰੀਤ ਏਲੀਅਸ ਹੈਪੀ, ਇਹ ਫਤਿਹਗੜ੍ਹ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ। ਬੀਏਐਮਐਸ ਦੀ ਡਿਗਰੀ ਕੀਤੀ ਹੈ, ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ। ਤੇਜਵੀਰ ਏਲੀਅਸ ਤੇਜੀ, ਇਹ ਹਰੀਕੇ ਦਾ, ਡਿਸਟ੍ਰਿਕਟ ਤਰਨਤਾਰਨ ਦਾ। ਇਹ ਅਹ, ਜ਼ਿਮੀਂਦਾਰੀ ਦਾ ਕੰਮ ਕਰਦਾ, ਖੇਤੀਬਾੜੀ ਦਾ। ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ C I A party led by Inspector Molakdeep Singh, ਜਿਨ੍ਹਾਂ ਦੀ ਸੁਪਰਵਿਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਿਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ। ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆਂ ਨੂੰ ਵੀ ਯੂਜ਼ ਕੀਤਾ। ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਆ, ਮਲੇਸ਼ੀਆ ਵਾਲੇ ਵੀ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ, ਇਹ ਜਿਹੜਾ ਨੌਂ ਛੇ ਬੰਦੇ ਇਹਦੇ ਵਿੱਚ ਫੜੇ ਗਏ ਆ, ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ। ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜ੍ਹੀ ਸੀਗੀ ਤੇ ਉਹ ਇੱਕ ਸੌ ਪੰਜਾਹ ਗ੍ਰਾਮ ਹੀਰੋਇਨ ਸੀਗੀ। ਦਾਨਿਸ਼ ਏਲੀਅਸ ਗੱਗੂ, ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ। ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ, ਆਰਮਜ਼ ਐਕਟ, ਐਨਡੀਪੀਐਸ ਐਕਟ, ਲੜਾਈ ਝਗੜੇ ਦੇ ਤੇ ਚੋਰੀ ਦੇ।
ਇਹਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਝ ਡਰੱਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ, ਦੁਬਈ ਦਾ ਐਂਗਲ ਸ਼ੁਰੂ ਹੋਇਆ। ਸਲੋਨੀ ਵਾਈਫ ਆਫ ਦੀਪਾ ਸਿੰਘ, ਇਹ ਕੋਟ ਖਾਲਸਾ ਦੀ ਲੇਡੀ ਹੈ, ਇਹ ਫਿਰ ਨੈਕਸਟ ਇਹ ਅਰੈਸਟ ਹੋਈ ਇਸ ਕੇਸ 'ਚ। ਉਸ ਤੋਂ ਬਾਅਦ ਜੋਬਨਪ੍ਰੀਤ ਏਲੀਅਸ ਜੋਬਨ, ਇਹ ਆਪਣੇ ਜੰਡਿਆਲਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ ਦਾ, ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੋਹਾਲੀ ਦੇ ਵਿੱਚ। ਕੁਲਵਿੰਦਰ, ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ, ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ, ਜ਼ਿਆਦਾਤਰ ਮੋਹਾਲੀ ਹੁੰਦਾ ਹੈ। ਅਬਦੁਲ ਰਹਿਮਾਨ, ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ। ਇਹ ਇੰਪੋਰਟੈਂਟ ਬੰਦਾ ਹੈ, ਇਹ ਅਦਰਕ ਦਾ ਡੀਲਰ ਹੈ, ਜਿੰਜਰ ਡੀਲਰ ਹੈਗਾ। ਤੇ ਪ੍ਰਦੀਪ ਪਿੰਟੂ, ਇਹ ਵੀ ਗਲੌਰ ਕਰਨਾਟਕਾ ਦਾ ਰਹਿਣ ਵਾਲਾ, ਇਹ ਵੀ ਜਿੰਜਰ ਦਾ ਅ, ਅਦਰਕ ਦਾ ਹੀ ਕੰਮ ਕਰਦਾ ਹੈ। ਇਹ ਦੋ ਬੰਦੇ ਜਿਹੜੇ ਬੜੇ ਇੰਪੋਰਟੈਂਟ ਆ, ਦਿੱਲੀ ਬੇਸਡ ਨੇ, ਪਰ ਪਿੱਛੋਂ ਬੰਗਲੌਰ ਤੇ ਉੱਥੇ ਕਰਨਾਟਕਾ ਦੇ ਵਿੱਚੋਂ ਬਿਲੋਂਗ ਕਰਦੇ ਨੇ ਉਸ ਏਰੀਏ ਤੋਂ। ਇਹ ਬੇਸਿਕਲੀ ਇੱਥੇ ਆਏ ਸੀਗੇ ਇਹ ਸਾਰੀ ਪੈਸੇ ਲੈਣ। ਇਹਨਾਂ ਤੋਂ ਨੌ ਲੱਖ ਸੱਤ ਹਜ਼ਾਰ ਰੁਪਏ ਜਿਹੜੀ ਡਰੱਗ ਮਨੀ, ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਰਾਮਦ ਹੋਈ। ਔਰ ਇਹਨਾਂ ਦੇ ਜਿਹੜੇ ਤਾਰ ਹੈ ਉਹ ਦੁਬਈ ਚ ਜੁੜੇ ਹੋਏ ਆ। ਰਿਕਵਰੀ ਨਾਲ ਇਹ ਵੀ ਬੜਾ ਇੰਪੋਰਟੈਂਟ ਹੈ, ਕਿਉਂਕਿ ਨੈਟਵਰਕ ਜਿਹੜਾ ਹਵਾਲੇ ਦਾ, ਉਹਦੇ ਨਾਲ ਹੀ ਇਹ ਪ੍ਰਫੁੱਲਤ ਹੁੰਦਾ ਜਿਹੜਾ ਡਰੱਗ ਟ੍ਰੇਡ ਹੈਗਾ। ਸੋ ਇਹਦੇ ਚ ਵੀ ਮੈਂ, ਅਹ, ਬੜੀ ਅੱਛੀ ਸਕਸੈਸ ਮਿਲੀ ਹੈ ਟੀਮ ਨੂੰ ਔਰ ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ।
ਸਰ, ਇਹ ਐਡਾ ਵੱਡਾ ਅ- ਅਦਰਕ ਦਾ ਵਪਾਰੀ ਕਿਵੇਂ ਇਸ ਪੂਰੇ ਡੀਲ ਚ ਆ ਗਿਆ?
ਦੇਖੋ, ਅਦਰਕ ਦੇ ਵਪਾਰੀ ਦੀ ਗੱਲ ਤੇ ਇਹ ਵੀ ਸਾਰੇ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ। ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੈਚੁਰਲੀ ਉਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਘੱਟ ਵਧੀਆ ਹੈ ਤੇ ਨਾਲੇ ਨੈਟਵਰਕ ਚੱਲੀ ਜਾਂਦਾ ਹੈ। ਤੁਸੀਂ ਦੇਖੋ ਨਾ, ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਏ 'ਚ, ਇੱਥੇ ਸਮਗਲਰਾਂ ਨਾਲ ਇਨ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ। ਸੋ ਉਹ ਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ it is all because of lust for money.
Sir, ਉਹ ਪੈਸਾ ਡਰੱਗ ਮਨੀ ਦਾ ਸੀ ਸਾਰਾ ਚੱਕਰ?
ਹਾਂਜੀ ਹਾਂਜੀ ਬਿਲਕੁਲ ਸੌ ਪਰਸੈਂਟ। ਉਹੀ ਤਾਂ ਹੀ ਆਪਾਂ ਇਹਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਉਹ ਬੈਂਗਲੌਰ ਤੋਂ ਬਾਹਰ ਭੇਜਦਾ ਸੀ ਪੈਸੇ ਫਿਰ ਦੂਜੇ?
ਨਹੀਂ, ਦਿੱਲੀ ਬੇਸਡ ਵੀ ਨੇ ਜੀ ਇਹ, ਬਿਲੋਂਗ ਕਰਨਾਟਕਾ ਨੂੰ ਕਰਦੇ ਨੇ, ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ, ਉੱਥੋਂ ਇਹ ਕੰਮ ਕਰਾਉਂਦੇ ਰਹੇ ਆ।
ਤੇ ਸਰ, ਜਿਹੜਾ ਮਲੇਸ਼ੀਆ ਦੇ ਨਾਲ ਤਾਲੁਕ ਹੈ, ਉਹ ਕਿਵੇਂ ਉਹ ਕਿਵੇਂ?
ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਜੀ ਬਾਹਰ, ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨਾਲ ਰਾਬਤਾ ਰੱਖਿਆ, ਇਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਪੰਜਾਬ ਜਾਓਗੇ ਤੁਹਾਨੂੰ ਕੋਈ ਕੰਮ ਦੇਵਾਂਗੇ, ਔਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ। ਹੁਣ ਜੇ ਕੰਸਾਈਨਮੈਂਟ ਦੇਖੀਏ, ਇਹਦੇ ਚ ਦੋਨੇ ਲਾਲਚ ਨੇ, ਵੈਪਨ ਹੈਂਡਲਰਸ ਦੇ ਕਹਿਣ ਤੋਂ ਇੱਕ ਕਿਲੋ ਹੀਰੋਇਨ ਨਾਲ। ਤਾਂ ਨੈਚੁਰਲੀ ਲੋਕਲ ਬੰਦਿਆਂ ਨੂੰ ਲੱਗਦਾ ਕਿ ਅਸੀਂ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ, ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ, ਪਰ ਪਹਿਲਾਂ ਹੀ ਪ੍ਰੀਵੈਂਟ ਹੋ ਗਏ। ਬਾਕੀ ਅਸੀਂ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਸਾਰੇ ਪ੍ਰੋਬ ਕਰ ਰਹੇ ਹਾਂ।
ਵਿਦੇਸ਼ ਜਾ ਕੇ ਵਿਗੜ ਰਹੇ ਮੁੰਡੇ ਜਾਂ ਤਾਂ ਮਤਲਬ ਉਹਨਾਂ ਨੂੰ ਵਿਗਾੜ ਦਿੰਦੇ ਨੇ?
ਦੇਖੋ, ਬੜੀ ਸਿੰਪਲ ਗੱਲ ਹੈ, ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਅ, ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ, ਵੀ ਯਾਰ ਤੁਸੀਂ ਸਾਡੇ ਵਾਸਤੇ ਸਾਡੇ ਨਾਲ ਜੁੜੋ, ਕਰ ਲਓ, ਜਿੱਦਾਂ ਵੀ ਬੀਫਰੈਂਡ ਕਰ ਲਿਆ, ਜਿਹਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗ ਗਏ।
ਸਰ, ਕੋਈ ਪਹਿਲਾ ਪਰਚਾ ਦਿਖਾ ਦੇ।
ਹਾਂਜੀ?
ਕੋਈ ਪਹਿਲਾ ਪਰਚਾ?
ਨਹੀਂ, ਉਹਨਾਂ ਤੇ ਕੋਈ ਨਹੀਂ ਜੀ, ਸਾਰਿਆਂ ਤੇ।
ਸਰ, ਇਹਦੇ ਵਿੱਚ ਕਿੰਗ ਪਿਨ ਕੌਣ ਹੈ ਤੇ ਹਥਿਆਰ ਦੀ ਜਿਹੜੀ ਹੈ ਇੱਧਰੋਂ ਪਾਕ- ਆਪਣੇ ਪੰਜਾਬ ਬਾਰਡਰ ਤੋਂ ਆਈ ਪਾਕਿਸਤਾਨ ਨੂੰ?
ਹਾਂਜੀ ਹਾਂਜੀ ਡਰੋਨ ਰਾਹੀਂ Pakistan border, across the international border drone ਤੇ।
ਜਿੰਨੇ ਵੀ ਹੁਣ ਤੱਕ ਕੁਝ ਪੀਸੀ ਹੋਈ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਫੋਰਨਰ ਹੀ ਸੀਗੇ। ਜਿਹੜੇ ਇੱਥੋਂ ਵਾਲੇ ਨੂੰ ਵੀ ਪ੍ਰੋਪਰ ਜਿੱਦਾਂ ਫਰੀਜ਼ ਕਰਦੇ ਆ ਜਾਂ ਢਾਉਂਦੇ ਆ, ਆ ਜਾਂਦੇ ਬਾਅਦ ਵਿੱਚ ਕੋਰਟ ਰਾਹੀਂ। ਜਿਹੜੇ ਬੰਦੇ ਬਾਹਰ ਤੋਂ ਚਲਾ ਰਹੇ, ਫਿਰ ਉਹਨਾਂ ਦਾ ਕੀ ਸਿਸਟਮ ਹੁੰਦਾ ਹੈ?
ਨਹੀਂ, ਉਹਦੇ 'ਚ ਦੇਖੋ ਜੀ, ਆਪਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਂਗੇ। ਇਹਨਾਂ ਦੇ ਸਾਰੇ ਕੰਪਲੀਟ ਐਡਰੈਸ ਹੈਗੇ ਆਪਣੇ ਕੋਲ ਕਰਨਾਟਕਾ ਦੇ, ਔਰ ਜਿਹੜੇ ਦੂਜੇ ਹੈਗੇ, ਜਿੱਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਹੈ, ਉਹ ਤਾਂ ਵਿਦਇਨ ਪੰਜਾਬ, ਉਹ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰਨ ਨੂੰ, ਬਟਾਲਾ ਵਾਲਿਆਂ ਨੂੰ ਰਿਕੁਐਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ, because ਹਵਾਲੇ ਦਾ ਜਿਹੜਾ ਨੈਟਵਰਕ ਹੈ, ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲਵ ਹੋਣੀਆਂ। ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ, ਈਡੀ ਵੀ ਆਉਂਦੀ ਹੈ, ਇਨਕਮ ਟੈਕਸ ਵੀ ਆਉਂਦਾ। ਉਹ ਸਾਰੀਆਂ ਚੀਜ਼ਾਂ ਇਹਦੇ ਨਾਲ ਨਾਲ ਚੱਲਣਗੀਆਂ, ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਇਹਦੇ ਵਿੱਚ।
ਸਰ, ਇੱਕ ਪੁੱਛਣਾ ਸੀਗਾ, ਜਿਸ ਤਰ੍ਹਾਂ ਜੇ ਤੁਸੀਂ ਐਫ ਆਈ ਆਰ ਲੌਂਚ ਕੀਤੀ ਹੈ, ਜਿਹੜੇ ਨੌ ਜਣੇ ਨੇ, ਇਹ ਸਾਰੇ ਦੇ ਸਾਰੇ ਡਰੱਗ ਕੇਸ ਦੇ ਵਿੱਚ ਰੱਖੇ ਗਏ ਨੇ ਜਾਂ ਹਵਾਲੇ ਵਾਲੇ ਵੱਖ ਰੱਖੇ ਗਏ ਨੇ, ਜਾਂ ਸਾਰਿਆਂ ਦੇ ਉੱਤੇ ਇੱਕੋ ਹੀ ਮੁਕੱਦਮਾ ਦਿੱਤਾ ਗਿਆ?
ਨਹੀਂ, ਦੋ ਅਲੱਗ-ਅਲੱਗ ਕੇਸ ਨੇ ਭਾਈ ਸਾਹਿਬ। ਜਿਹੜੇ ਤਿੰਨ ਬੰਦੇ ਨੇ, ਉਹਨਾਂ ਤੋਂ ਇੱਕ ਕਿਲੋ ਹੈਰੋਇਨ, ਪੰਜ ਸੋਫਿਸਟੀਕੇਟਡ ਵੈਪਨ ਮਿਲੇ ਆ। ਜਿਹੜੇ ਜ- ਅਹ ਇੱਕ ਬਰਨਾਲੇ ਦਾ, ਇੱਕ ਫਤਿਹਗੜ੍ਹ ਚੂੜੀਆਂ ਦਾ, ਇੱਕ ਹਰੀਕੇ ਦਾ, ਜਿਹੜੇ ਮਲੇਸ਼ੀਆ ਰਿਟਰਨ ਨੇ, ਪਾਕਿਸਤਾਨ ਲਿੰਕ ਨੇ, ਉਹਨਾਂ ਦਾ ਇੱਕ ਕੇਜੀ ਹੈਰੋਇਨ ਐਨਡੀਪੀਐਸ ਵੀ ਹੋ ਗਿਆ ਜੀ, ਆਰਮਜ਼ ਐਕਟ ਨਾਲ ਹੋ ਗਿਆ, ਨਾਲ ਸਮਗਲਿੰਗ ਦਾ ਜਿਹੜਾ ਐਕਟੀਵਿਟੀ ਇਹ ਇਹ ਵੱਖਰਾ ਜੀ। ਤੇ ਜਿਹੜਾ ਅਹ, ਦੂਜੇ ਛੇ ਬੰਦੇ ਨੇ, ਉਹ ਸਾਰੇ ਬੰਦੇ, ਉਹਦੇ ਤੋਂ ਵੀ ਅਹ, ਡੇਢ ਸੌ ਗ੍ਰਾਮ ਆਪਾਂ ਨੂੰ ਮਿਲੀ ਮਿਲੀ ਹੈ ਤੇ ਉਹ ਐਨਡੀਪੀਐਸ ਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ ਚ ਇਨਵੈਸਟੀਗੇਸ਼ਨ ਹੋ ਰਹੀ ਹੈ। ਉਹ ਕੇਸ ਇਸਲਾਮਾਬਾਦ ਦਾ ਹੈ, ਜਿਹੜਾ ਹਵਾਲਾ ਮਨੀ ਵਾਲਾ ਜੀ, ਇਹ ਸਦਰ ਅਹ, ਦਾ ਹੈਗਾ ਆਪਣੇ ਕਮਿਸ਼ਨਰੇਟ ਦਾ।